ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸੇ ਕੌਮ ਨੂੰ ਇੱਕ ਜਾਣਕਾਰੀ ਦੇਣੀ ਚਾਹਨਾ ਵਾਂ ਜੋ ਇੰਡੀਅਨ ਗਵਰਨਮੈਂਟ ਨੇ ਸਿੱਖ ਲੀਡਰਸ਼ਿਪ ਨੂੰ ਖਤਮ ਕਰਨ ਵਾਸਤੇ ਜੋ ਮਨਸੂਬਾ ਬਣਾਇਆ ਵਾ ਕੁਝ ਬੰਦੇ हायर ਕੀਤੇ ਆ ਜੋ ਸਿੱਖ ਲੀਡਰਾਂ ਨੂੰ ਕਤਲ ਕਰਨ ਵਾਸਤੇ हायर ਕੀਤੇ ਗਏ ਆ ਜਿਨ੍ਹਾਂ ਦੇ ਵਿੱਚੋਂ ਰੀਸੈਂਟ ਨਾਮ ਰਵੀ ਸਿੰਘ ਖਾਲਸਾ ਦਾ ਆਇਆ ਜਦੋਂ ਅਮਰੀਕਾ ਗਿਆ ਹੈਗਾ ਉਦੋਂ ਇਹਨੂੰ ਮਾਰਨ ਵਾਸਤੇ 25 ਕਰੋੜ ਰੁਪਇਆ ਲਾਰੈਂਸ ਨੇ ਕੇ ਬੰਦੇ ਨੂੰ ਆਫਰ ਕੀਤਾ ਹੈਗਾ ਇਹ ਤੋਂ ਇਲਾਵਾ ਹੋਰ ਵੀ ਕੋਈ ਸਿੰਘ ਹੈਗੇ ਯੂਕੇ ਦੇ ਜਿਹੜੇ ਪੋਲਿਟਿਕਸ ਪੰਜਾਬ ਵਾਲੇ ਆ ਦੋ ਇੱਕ ਬਾਬਾ ਦੀਪਾ ਤੇ ਇੱਕ ਜੱਗਾ ਇਹਨਾਂ ਤੋਂ ਇਲਾਵਾ ਇਹਨਾਂ ਦੇ ਚੈਨਲ ਦੇ ਉੱਤੇ ਗੈਸਟ ਆਉਂਦੇ ਆ ਦੋ ਸਿੰਘ ਉਹ ਉਹਨਾਂ ਜੋ ਕੋਈ ਦੋ ਉਹ ਦੋ ਸਿੰਘ ਆ ਉਹਨਾਂ ਤੋਂ ਇਲਾਵਾ ਜਿਹੜੇ ਬਾਬਾ ਟੀਵੀ 84 ਵਾਲਾ ਬਾਬਾ ਮਰਜੀਤ ਆ ਇੱਕ ਉਹਨਾਂ ਦਾ ਨਾਮ ਆ ਤੇ ਇਹਨਾਂ ਤੋਂ ਇਲਾਵਾ ਅਮਰੀਕਾ ਭਾਈ ਪੰਨੂ ਤੇ ਇਹਨਾਂ ਦੇ ਨਾਲ ਹੋਰ ਇੱਕ ਸਿੰਘ ਆ ਇਹ ਕੈਨੇਡਾ ਜਿਹੜੇ ਹੈਗੇ ਆ ਉਹ ਇੱਕ ਜਿਹੜਾ ਵਕੀਰ ਹੈ ਸਿੰਘ ਜਿਹੜਾ ਐਨਕਲ ਹੋਂਦਾ ਧਮਲਾਵੰਦਾ ਤੇ ਇੱਕ ਉਹਨਾਂ ਦੇ ਨਾਲ ਜਿਹੜਾ ਸਿੰਘ ਯੂਨ ਗਿਆ ਹੈਗਾ ਇੱਕ ਯੂਨ ਗਿਆ ਸਿੰਘ ਜਿਹੜਾ ਧਮਲਾਵੰਦਾ ਉਹ ਵੀ ਤੇ ਇਹ ਕੈਨੇਡਾ ਵਾਸਤੇ ਹੀ ਗਏ ਇਹ ਹੋਰ ਵੀ ਦੂਖ ਸਿੰਘ ਅਮਰੀਕਾ ਹੈਗੇ ਆ ਉਹ ਉਹਨੂੰ ਬੰਦੇ ਨੂੰ ਨਾਂ ਉਹਨਾਂ ਦਾ ਪਤਾ ਨਹੀਂਗਾ ਉਹ ਕਹਿੰਦੇ ਵੀ ਹੋਰ ਕੀ ਨਾਂ ਦਿੰਦੇ ਇਹਨਾਂ ਤੋਂ ਇਲਾਵਾ ਜਿਹੜੇ ਇੰਡੀਆ ਦੇ ਵਿੱਚ ਆ ਉਹਦੇ ਵਿੱਚ ਕਿਸਾਨੀ ਅੰਦੋਲਨ ਦੇ ਵਿੱਚ ਜਦੋਂ ਬੜਾ ਐਕਟਿਵ ਰੋਲ ਅਦਾ ਕੀਤਾ ਹੈ ਕਿਸਾਨੀ ਲੀਡਰਾਂ ਨੇ ਉਹਨਾਂ ਦੇ ਵਿੱਚੋਂ ਬਾਬਾ ਢੱਲੇਵਾਲ ਤੇ ਜਿਹੜਾ ਦੂਸਰਾ ਹੈ ਪੰਦੀਰ ਤੇ ਇਹਨਾਂ ਤੋਂ ਇਲਾਵਾ ਲਖਸ ਦਾਣਾ ਤੇ ਦੂਸਰਾ ਬਨਸੇਦੂ ਤੇ ਇਹਨਾਂ ਤੋਂ ਇਲਾਵਾ ਜਿਹੜੇ ਆ ਅਮਰ ਭਾਈ ਅਮਰਪਾਲ ਦੀ ਪਾਰਟੀ ਦੇ ਸਿੰਘ ਆ ਉਹਨਾਂ ਚੋਂ ਇੱਕ ਦਾ ਨਾਮ ਨੂੰ ਮੁੰਡੇ ਨੂੰ ਪਤਾ ਹੀਗਾ ਜਿਹੜਾ ਸਿੰਘ ਕਥਾ ਕਰਦਾ ਵਾ ਜਸ ਬੁਕਸ ਪਰਸ ਨੇ ਆਇਆ ਇਹਨਾਂ ਦਾ ਨਾਮ ਅਮਰਪਾਲ ਦੇ ਅਮਰਪਾਲ ਸਾਧੂ ਪਾਟਿਆ ਅਮਰਪਾਲ ਪੰਜਾਬ ਵਾਲਾ ਤੇ ਉਹ ਤੋਂ ਇਲਾਵਾ ਜਿਹੜਾ ਦਾਲ ਖਾਲਸਾ ਵਾਲਾ ਵਾ ਭਾਈ ਮੰਡ ਤੇ ਭਾਈ ਮੰਡ ਤੋਂ ਇਲਾਵਾ ਜਿਹੜੇ ਆ ਸਿੱਖ ਚੈਨਲ ਦੇ ਉੱਪਰ ਜਿਹੜੇ ਸਿੰਘ ਹੁੰਦੇ ਆ ਇੱਕ ਭਾਈ ਮਨਦੀਰ ਸਿੰਘ ਤੇ ਇੱਕ ਜਿਹੜਾ ਗਾਜ਼ੀ ਆ ਸਿੰਘ ਆ ਪਿੱਛੇ ਉਹਦੇ ਗਾਜ਼ੀ ਲੱਗਦਾ ਵਾ ਇਹਨਾਂ ਤੋਂ ਇਲਾਵਾ ਜਿਹੜਾ ਵਕੀਲ ਆ ਮੰਜਪੁਰ ਵੀ ਉਹਦਾ ਵੀ ਇਹਨਾਂ ਨੇ ਉਹਦਾ ਤੇ ਉਹ ਸਾਰਾ ਪਲਾਨ ਹੋ ਗਿਆ ਇਹਨਾਂ ਤੇ ਥੋੜਾ ਜਿਹਾ ਕੰਮ ਤੋਂ ਕਿਤੇ ਕੰਮ ਰਹਿ ਗਿਆ ਉਹਨੂੰ ਐਕਸੀਡੈਂਟ ਕਰਨਾ ਹੀਗਾ ਤੇ ਜਿਹਨੇ ਐਕਸੀਡੈਂਟ ਕਰਨਾ ਹੀਗਾ ਉਹਨੇ ਸਰੈਂਡਰ ਕਰਨਾ ਹੀਗਾ ਉਹਨੇ ਭਜਣਾ ਉਹਨੇ ਭੱਜਣਾ ਨਹੀਂ ਹੀਗਾ ਉਹਨੇ ਆਪਣੇ ਆਪ ਨੂੰ ਸਰੈਂਡਰ ਕਰਨਾ ਹੀਗਾ ਤੇ ਵੀ ਜਿਹੜਾ ਕੇਸ ਜੈਨੂਇਨ ਲੱਗੇ ਤੇ ਜਿਹੜੇ ਇਹਨਾਂ ਚੋਂ ਇਹਨਾਂ ਨੇ ਹੋਰ ਵੀ ਜਿਹੜੇ ਕੋਈ ਹੁਣ ਜਿਹੜਾ ਜਿਹੜਾ ਯੂਨੀਵਰਸਿਟੀ ਤਾਂ ਨਾ ਲੱਗਾ ਵਾ ਉਹਦੇ ਵਿੱਚ ਵੀ ਉਹਦੇ ਵਿੱਚੋਂ ਵੀ ਇਹਨਾਂ ਦੇ ਨਿਗਾਹ ਦੇ ਵਿੱਚ ਬੰਦੇ ਹੈਗੇ ਆ ਉਹ ਮੁੰਡੇ ਹੈਗੇ ਜਿਹੜੇ ਨਵੇਂ ਲੀਡਰ ਉੱਭਰ ਰਹੇ ਆ ਉਹਨਾਂ ਨੂੰ ਪਹਿਲਾਂ ਇਹਨਾਂ ਨੇ ਕੋਸ਼ਿਸ਼ ਕਰਨੀ ਲਾਲਚ ਦੇ ਲਾਲਚ ਦੇ ਕੇ ਤੇ ਜੇ ਲਾਲਚ ਨਹੀਂ ਤੇ ਫਿਰ ਡਰਾ ਕੇ ਵੀ ਜਾਂ ਉਹ ਭਾਜਪਾ ਜਾਂ ਆਮਾਦੀ ਪਾਰਟੀ 'ਚ ਆ ਜਾਣ ਜੇ ਨਹੀਂ ਤੇ ਫਿਰ ਆ ਉਹਨਾਂ ਨੂੰ ਵੀ ਅਸਾਈਨਮੈਂਟ ਕਰਨਾ ਉਹਨਾਂ ਦਾ ਅਸਾਈਨਮੈਂਟ ਕਰਨਾ ਵਾ ਚਾਹੇ ਉਹ ਕਿ ਗੈਂਗਵਾਰ ਦੇ ਰੂਪ 'ਚ ਹੋਵੇ ਤੇ ਜਾਂ ਕੋਈ ਇਸ ਤਰੀਕੇ ਨਾਲ ਹੋਵੇ ਵੀ ਜਿੱਦਾਂ ਕੋਈ ਦੁਸ਼ਮਣਦਾਰੀ ਹੋਗੀ ਇਹ ਜਾਂ ਕਿ ਨੇਫਰੋਤੀ ਮੰਗੀ ਆ ਵੀ ਕੋਈ ਇਲੈਕਸ਼ਨਾਂ ਦਾ ਕੋਈ ਵੀ ਉਹ ਤਰੀਕਾ ਕਰ ਕਰ ਕੇ ਤੇ ਜਿਹੜੇ ਦੂਸਰੇ ਲੀਡਰ ਆ ਜਿਹੜੇ ਕੋ ਬਜ਼ੁਰਗ ਆ ਜਾਂ ਸਿਆਣੇ ਆ ਜਿਨ੍ਹਾਂ ਦੀ ਕੋ ਦੁਸ਼ਮਣੀ ਦੁਸ਼ਮਣੀ ਨਹੀਂ ਗਈ ਉਹਨਾਂ ਦਾ ਤਰੀਕਾ ਕਰ ਉਹ ਕਰਨਾ ਉਹਨਾਂ ਨੇ ਜਿੱਦਾਂ ਭਾਈ ਖੰਡੇ ਵਾਲਾ ਹੋਇਆ ਤੇ ਜਿਹੜਾ 6 for justice ਵਾਲਾ ਜਿਹੜਾ ਸਿੰਘੀਗਰ ਰਾਣਾ ਉਹ ਵੀ ਜਦੋਂ ਪਹਿਲ ਉਹਦੋਂ ਹਲੇ ਦੀਪ ਸਿੰਘ ਦੀਪ ਸਿੰਘ ਦੀਪ ਸਿੰਘੂ ਦਾਤੇ ਭਾਈ ਖੰਡੇ ਹੋਣਾ ਦਾ ਤੇ ਇਹਨਾਂ ਦਾ ਇਨਾ ਸ਼ਿੱਧੀ ਹੋਈ ਨਹੀਂਗੀ ਉਸ ਸਮੇਂ ਉਹਨਾਂ ਦੇ ਵੀ ਨਾਂ ਸੀਗੇ ਇਹਦੇ ਉਹਨਾਂ ਦੇ ਉਸੇ ਉਹਨਾਂ ਦੇ ਵਿੱਚ ਹੀ ਨਾ ਇਹ ਉਹਨਾਂ ਨੂੰ ਨਾਂ ਦਿੱਤੇਗੇ ਇਹ ਤਿੰਨ ਵੱਖ-ਵੱਖਰੀਆਂ ਪਾਰਟੀਆਂ ਵਾਂ ਇੱਕ ਪਾਰਟੀ ਇਹਨਾਂ ਚੋ ਲੌਰੈਂਸ ਦੀ ਆ ਤੇ ਇੱਕ ਜੱਗੂ ਦੀ ਆ ਵੀ ਇਹਨਾਂ ਨੇ ਲੌਰੈਂਸ ਨੂੰ ਤੇ ਜੱਗੂ ਨੂੰ ਕੰਮ ਦਿੱਤਾ ਇਹਨਾਂ ਨੇ ਅੱਗੇ ਵੱਖ-ਵੱਖਰੀਆਂ ਪਾਰਟੀਆਂ ਟੀਮਾਂ ਬਣਾਈਆਂ ਵਾਂ ਤੇ ਉਹਨਾਂ ਟੀਮਾਂ ਨੂੰ ਜਿਹੜਾ ਦੀਪ ਸਿੱਧੂ ਦਾ ਵੀ ਨਾਂ ਦਿੱਤਾ ਸੀਗਾ ਉਸ ਵੇਲੇ ਤੇ ਜਿਹੜਾ ਬਈ ਖੰਡੇ ਦਾ ਵੀ ਨਾਮ ਸੀ ਉਹਦੇ ਵਿੱਚ ਰਾਣੇ ਹੋਣਾਂ ਦਾ ਵੀ ਸੀ ਉਸੇ ਦੇ ਵਿੱਚ ਵੀ ਭਾਈ ਪੰਨੂ ਹੋਣਾਂ ਦਾ ਆਈਗਾ ਤੇ ਹੋਰ ਜਿਹੜੇ ਸਿੰਘਾਂ ਦੇ ਨਾਮ ਆ ਤੇ ਇਹ ਜਿਹੜਾ ਹੁਣ ਜਿਹੜਾ ਰੀਸੈਂਟਲੀ ਆ ਇਹ ਆ ਰਵੀ ਸਿੰਘ ਖਾਲਸਾ ਦਾ ਤੇ ਜਿਹੜੇ ਆ ਯੂਨੀਵਰਸਿਟੀ ਵਾਲੇ ਜਿਹੜੇ ਮੁੰਡੇ ਆ ਇਹਨਾਂ ਦੇ ਉੱਤੇ ਉਹਨਾਂ ਦਾ ਨਾ ਇਹ ਨਵੇਂ ਟਾਰਗੇਟ ਐਡ ਆਨ ਹੋਏ ਆ ਉਹਦੇ ਵਿੱਚ ਵੀ ਇਹਨਾਂ ਦੇ ਵਿੱਚੋਂ ਕੋਈ ਵੀ ਬੰਦਾ ਦਾ ਗੈਰ ਕੁਦਰਤੀ ਤਰੀਕੇ ਨਾਲ ਮਰਦਾ ਵੀ ਜਿਹੜਾ ਤੰਦਰੁਸਤ ਬੰਦਾ ਉਹਨੂੰ ਅਟੈਕ ਹੁੰਦਾ ਹੈ ਜਾਂ ਕੋਈ ਐਕਸੀਡੈਂਟ ਹੁੰਦਾ ਆਏ ਤੇ ਜਾਂ ਕੋਈ ਜਿਹੜਾ ਕੋਈ ਪਬਲਿਕ ਫਿਗਰ ਹੈ ਜਿਹੜਾ ਕੋ ਲੀਡਰ ਹੈ ਜਿਹੜਾ ਕੋ ਸਿਕਾਂਦੀ ਹੱਕ ਦੀ ਗੱਲ ਕਰਦਾ ਹੈ ਜਾਂ ਪੰਜਾਬ ਦੇ ਹੱਕ ਦੀ ਤੇ ਉਹ ਕੋਈ ਵੀ ਐਸੇ ਤਰੀਕੇ ਨਾਲ ਮਰਦਾ ਹੈ ਅਚਾਨਕ ਉਹਦੀ ਮੌਤ ਹੁੰਦੀ ਹੈ ਤੇ ਇਸ ਸਿਸਕਮ ਦਾ ਫਰਜ ਬੰਦਾ ਹੈ ਉਹਨੂੰ ਪ੍ਰੋਪਰ ਇਨਵੈਸਟੀਗੇਸ਼ਨ ਕਰਾਉਂਦਾ ਉਹਦਾ ਵੀ ਇਹਦੀ ਮੌਤ ਕਿੱਦਾਂ ਹੋਈ ਹੈ ਕੋਈ ਨਾ ਕੋਈ ਉਹਦਾ ਐਂਗਲ ਕੋਈ ਨਾ ਕੋਈ ਕਲੂ ਉਹ ਚੋਂ ਮਿਲੇਗਾ ਜਿਹਦੇ ਚੋ ਪਤਾ ਲੱਗ ਜਾਏਗਾ ਵੀ ਇਹ ਮੌਤ ਕੁਦਰਤੀ ਨਹੀਂ ਹੋਈ ਵੀ ਇਹਦੇ ਵਿੱਚ ਸਾਜ਼ਿਸ਼ ਈ ਕਿਉਂਕਿ ਉਹਨੂੰ ਇਹ ਕੰਮ ਕੋਈ ਵੀ ਪਰਫੈਕਟ ਕ੍ਰਾਈਮ ਤੇ ਕੋਈ ਨਹੀਂ ਹੁੰਦਾ ਤੇ ਉਹਦੇ ਵਿੱਚ ਲੱਭ ਜਾਣਾ ਵਾ ਇਹ ਹੁਣ ਪਹਿਲਾਂ ਸਾਡੇ ਤੋਂ ਗਲਤੀ ਹੋਈ ਆ ਜਾਂ ਦੀਪ ਸਿੱਧੂ ਦਾ ਵੀ ਸਸਕਾਰ ਹੋ ਗਿਆ ਭਾਈ ਖੰਡੇ ਦਾ ਵੀ ਵੀ ਪ੍ਰੋਪਰ ਉਸ ਚੀਜ਼ਾਂ ਨੂੰ ਇਨਵੈਸਟੀਗੇਸ਼ਨ ਇਨਵੈਸਟਿਗੇਟ ਨਹੀਂ ਕੀਤਾ ਗਿਆ ਤੇ ਐਦਾਂ ਹੀ ਜਿਹੜਾ ਅਮਰੀਕਾ ਵਾਲਾ ਰਾਣਾ ਹੀਗਾ ਸਿੰਘ ਤੇ ਹੁਣ ਦੁਬਾਰੇ ਆ ਨਾ ਵੀ ਉਹ ਗਲਤੀ ਅਹੀ ਨਾ ਕਰੀਏ ਤੇ ਜੇ ਕੋਈ ਵੀ ਲੀਡਰਸ਼ਿਪ ਹੈ ਜਿਹੜੀ ਸਾਡੀ ਕੋ ਟਾਰਗੇਟ ਹੁੰਦੀ ਆ ਤੇ ਉਹਦਾ ਦੁਨੀਆ ਸਾਹਮਣੇ ਆਉਣਾ ਚਾਹੀਦਾ ਵਾ ਪੀ ਇਹ ਸਰਕਾਰ ਨੇ ਸ਼ਹੀਦ ਕੀਤੇ ਆ ਤੇ ਦੂਸਰੀ ਗੱਲ ਪੀ ਸਿੱਖ ਸ਼ਹੀਦ ਹੋਣ ਤੋਂ ਨਹੀਂ ਡਰਦੇ ਸਿੱਖ ਦਾ ਤੇ ਸੁਖਣਾ ਹੁੰਦਾ ਸ਼ਹੀਦ ਹੁੰਦਾ ਪਿਛਾਤ ਸਾਰੇ ਤੋਂ ਵੱਡਾ ਉਹਦੇ ਵਾਸਤੇ ਸਿੱਖ ਵਾਸਤੇ ਨਾ ਕੋਈ ਮੁਕਾਮ ਆ ਗੱਲ ਇਹ ਵੀ ਜਿਹੜਾ ਕੋਈ ਕੌਮ ਵਾਸਤੇ ਸ਼ਹੀਦ ਵੀ ਹੋ ਜਾਈਏ ਤੇ ਗੁੰਮਨਾਮ ਹੀ ਰਹਿ ਜਵੇ ਪੀ ਉਹਨੂੰ ਉਹ ਉਹਨੂੰ ਸ਼ਹੀਦੀ ਦਾ ਦਰਜਾ ਹੀ ਨਾ ਹੀ ਦੇ ਸਕੀਏ ਦਰਗਾਹ ਤੇ ਜਿਹੜਾ ਉਹਨੂੰ ਮਿਲਣਾ ਫਾਲ ਪਰ ਇੱਕ ਜਿਹੜਾ ਦੁਨਿਆਵੀ ਦੌਰ ਤੇ ਜਿਹੜੀ ਮਾਨਤਾ ਮਿਲਣੀ ਤੇ ਇੱਕ ਕੌਮ ਨੂੰ ਜਿਹੜੀ ਉਹ ਔਰ ਚੀਜ਼ ਤੋਂ ਇੱਕ ਮਿਲਦੀ ਆ ਆਸਮਾਨ ਦੇਖ ਕੇ ਊਰਜਾ ਮਿਲਦੀ ਆ ਸ਼ੀਰ ਨੂੰ ਦੇਖ ਕੇ ਜਿਹੜੇ ਅਸੀਂ ਪੁਰਾਣੀਆਂ ਸ਼ੀਧੀਆਂ ਦੇਖ ਕੇ ਦੁਬਾਰੇ ਸ਼ੀਧੀ ਵਾਸਤੇ ਤਿਆਰ ਹੁੰਨੇ ਆ ਨਾ ਸਾਡੀ ਕੌਮ ਤਿਆਰ ਹੁੰਦੀ ਆ ਤੇ ਉਹ ਚੀਜ਼ ਹੈ ਜਿਹੜੀ ਵੀ ਸ਼ੀਧੀਆਂ ਹੀ ਜਾਇਆ ਨਾ ਜਾਂਦੀ ਏ ਜੇ ਸਰਕਾਰ ਕੇ ਉਹਨੂੰ ਟਾਰਗੇਟ ਕਰਦੀ ਏ ਤੇ ਅਸੀਂ ਉਹ ਲੀਡਰਸ਼ਿਪ ਹੈ ਜਿਹੜੀ ਇਹ ਉਹ ਉਹਨਾਂ ਦੀ ਕੁਰਬਾਨੀ ਨੂੰ ਉਹ ਜਿਹੜਾ ਬਣਦਾ ਹੱਕ ਆ ਉਹ ਦਵਾਈਏ ਬਾਕੀ ਰਹੀ ਗੱਲ ਸਰਕਾਰ ਦੇ ਸਰਕਾਰ ਦੇ ਤਰੀਕੇ ਦੀ ਉਹ ਸਾਨੂੰ ਦੁਸ਼ਮਣਾਂ ਵਾਂਗੂ ਹੀ ਟ੍ਰੀਟ ਕਰਦੀ ਆ ਤੇ ਉਹ ਜੋ ਇਹ ਨਹੀਂ ਦੇਖਦੀ ਕਿ ਅਸੀਂ ਕੋਈ ਵੱਖਰੀ ਜਥੇਬੰਦੀ ਤੋਂ ਆ ਜਾਂ ਹੀ ਕੋਈ ਵੱਖਰੇ ਧੜੇ ਤੋਂ ਆ ਉਹ ਸਾਨੂੰ ਇੱਕੇ ਨਿਗਾਹਾਂ ਦੇਖਦੀ ਆ ਐਜ਼ੇ ਦੁਸ਼ਮਣ ਤੇ ਉਹ ਉਸੇ ਤਰੀਕੇ ਨਾਲ ਹੀ ਸਾਡਾ ਇੰਤਜ਼ਾਮ ਕਰਦੀ ਆ ਕਿ ਜੋ ਦੁਸ਼ਮਣ ਦੁਸ਼ਮਣ ਦਾ ਕਰਦਾ ਹੈ ਪਰ ਅਸੀਂ ਵੱਖੋ ਵੱਖ ਹੋ ਕੇ ਲੜ ਰਹੇ ਹਾਂ ਉਹਨਾਂ ਨਾਲ ਉਹਦੇ ਖਿਲਾਫ ਖੜੇ ਆ ਉਹ ਕੋਈ ਮਾਈਂਡ ਸੈਟ ਨਾ ਚੱਲ ਰਹੀ ਆ ਕਿ ਮੈਂ ਸਰਕਾਰ 'ਤੇ ਸੇਖ ਖਤਮ ਕਰਨੇ ਆ ਤੇ ਅਸੀਂ ਬਖੋਖ ਰਿਓਗੇ ਲੜ ਰਹੇ ਆ ਮੇਰੀ ਬੇਨਤੀ ਆ ਲੀਡਰਸ਼ਿਪ ਨੂੰ ਕਿ ਅਸੀਂ ਲੜ ਵੀ ਰਹੇ ਆ ਇਹ ਖਲਾਫ ਵੀ ਖੜੇ ਆ ਸਰਕਾਰ ਦੇ ਪਰ ਬਖੋਖ ਰਿਓ ਆ ਡਾਡੂਗੇ ਸਾਡੇ ਕੋਈ ਐਸਾ ਪਲੇਟਫਾਰਮ ਨਹੀਂਗਾ ਕਿ ਇੱਥੇ ਕੋਈ ਸੰਤਾਲੀ ਵਰਗਾ ਕੋਈ ਪ੍ਰੋਗਰਾਮ ਬਣ ਜਵੇ ਜਿਦਾ ਹਿੰਦੂਆਂ ਨੂੰ ਇੰਡੀਆ ਮਿਲਿਆ ਮੁਸਲਮਾਨਾਂ ਨੂੰ ਪਾਕਿਸਤਾਨ ਜੇ ਦੁਬਾਰੇ ਕੋਈ ਐਸਾ ਸਮਾ ਬਣਦਾ ਵਾ ਸਾਡੇ ਕੋ ਕੋਈ ਤਰੀਕਾ ਕਰਨੀਗਾ ਕਿ ਜਿੱਤੇ ਹੀ ਚਾਰ ਇਕੱਠੇ ਹੋਵੇ ਕੋਈ ਕੋਈ ਕੌਮੀ ਮਸਲਾ ਆਉਂਦਾ ਵੈਸਾ ਇਹੀਂ ਇਕੱਠੇ ਬਹਿ ਕੇ ਜਿਹਨੂੰ ਡਿਸਕਸ ਕਰ ਲਈਏ ਸਾਡੇ ਕੋ ਕੋਈ ਪਲੇਟਫਾਰਮ ਨਹੀਂ ਆਹੀਂ ਪਿਛਲੀ ਡਿਲੀਗੇਸ਼ਨ ਨੂੰ ਲੋ ਰਹੇ ਆ ਮਾਸਟਰ ਤਾਰਾ ਸਿੰਘ ਹੋਣਾਂ ਨੂੰ ਤੇ ਹੋਰਾਂ ਨੂੰ ਇਹ ਉਹਨਾਂ ਨੇ ਬੇੜਾ ਬਾਤਾਂ ਤੇ ਪਰ ਅਹੀਂ ਉਹਨਾਂ ਤੋਂ ਕੁਝ ਸਿੱਖਿਆ ਅਹੀਂ ਫੇਰ ਉਸੇ ਰਾਹ ਤੇ ਹੀ ਆ ਵੱਖੋ ਵੱਖਰੇ ਹੋ ਕੇ ਜੋ ਉਹਨਾਂ ਨੇ ਕੀਤਾ ਹੈਗਾ ਅਹੀਂ ਦੁਬਾਰੇ ਉਹ ਕਰ ਰਹੇ ਆ ਹੁਣ ਮੌਕੇ ਦੀ ਨਜ਼ਾਕਤ ਨੂੰ ਸਮਝ ਕੇ ਸਾਡਾ ਫਰਜ਼ ਬਣਦਾ ਏ ਅਹੀਂ ਕੋਈ ਇੱਕ ਪਲੇਟਫਾਰਮ ਬਣਾਈਏ ਅਹੀਂ ਇੱਕ ਦੂਜੇ ਦੇ ਨਾਲ ਭਾਵੇਂ ਜਜ਼ਬ ਨਾ ਹੋਈਏ ਇਹ ਜਥੇਵੰਦੀਆਂ ਵੱਖ-ਵੱਖਰੀਆਂ ਰਹਿਣ ਭਾਵੇਂ ਟੜੇ ਬੰਦੀਆਂ ਵੱਖੋ-ਵੱਖਰੀਆਂ ਰਹਿਣ ਪਰ ਘੱਟੋ-ਘੱਟ ਇੱਕ ਪਲੇਟਫਾਰਮ ਸਾਡੇ ਕੋਲ ਹੋਣਾ ਚਾਹੀਦਾ ਵਾ ਜਿਹਦੇ ਉੱਤੇ ਅਸੀਂ ਇਕੱਠੇ ਹੋ ਕੇ ਜੇ ਕੋਈ ਭੀੜ ਪੈਂਦੀ ਹੈ ਕੌਮ ਦੇ ਉੱਤੇ ਜਾਂ ਕੋਈ ਐਸਾ ਮੌਕਾ ਬਣਦਾ ਹੈ ਦੁਬਾਰੇ 47 ਵਾਲਾ ਜੇ ਸਾਨੂੰ ਕੋਈ ਰਾਜਭਾਗ ਦਾ ਦੁਬਾਰੇ ਇਸ ਬਾਬ ਬਣਦਾ ਵਾ ਸਾਡੇ ਕੋਲ ਕੋਈ ਪਲੇਟਫਾਰਮ ਤੇ ਚਾਹੀਦਾ ਜਿੱਥੇ ਅਸੀਂ ਇਕੱਠੇ ਹੋ ਜਾਈਏ ਮੌਕੇ ਦੇ ਮੌਕੇ ਤੇ ਕੁਝ ਨਹੀਂ ਕੀਤਾ ਜਾਣਾ ਇਹ ਹੁਣ ਤੋਂ ਉਸ ਚੀਜ਼ ਦੀ ਤਿਆਰੀ ਕੀਤੀ ਜਾਵੇ ਫੇਰ ਹੀ ਕੋਈ ਗੱਲ ਬਣਨੀ ਆ ਸਾਡੇ ਕੋਲ ਹੁਣੇ ਕੋਈ ਐਸਾ ਪਲੇਟਫਾਰਮ ਨਹੀਂਗਾ ਜੇ ਕੌਮ ਨੇ ਸਾਰੇ ਨੇ ਕੋਈ ਫੈਸਲਾ ਲੈਣਾ ਹੋਵੇ ਤੇ ਜਿੱਥੇ ਅਸੀਂ ਇਕੱਠੇ ਹੋ ਜਾਈਏ ਸਰਕਾਰ ਨੇ ਹੁਣ ਨਹੀਂ ਦੇਣਾ ਇਹ ਸਾਨੂੰ ਹਮਲਾ ਮਾਰਨਾ ਪੈਣਾ ਹੈ ਤੇ ਲੀਡਰਸ਼ਿਪ ਨੇ ਸੋਚਣਾ ਪੈਣਾ ਹੈ ਵੀ ਜੇ ਅਸੀਂ ਕੁਝ ਆਹ ਹੋਲੇ ਜਿਵੇਂ ਜਿਹੜੇ ਹਾਲਾਤ ਬਣੇ ਆ ਇਹਦੇ ਜੋ ਕੋਈ ਖੱਟਣਾ ਹੈ ਤੇ ਪਹਿਲਾਂ ਸਾਨੂੰ ਇੱਕ ਪਲੇਟਫਾਰਮ ਤੇ ਆਉਣਾ ਪੈਣਾ ਹੈ ਵੀ ਜਦੋਂ ਕੋਈ ਵੀ ਕਾਲ ਆਉਂਦੀ ਏ ਤੇ ਕੋਈ ਸਾਡੇ ਕੋਲ ਐਸਾ ਤਰੀਕਾ ਕਰ ਹੋਣਾ ਚਾਹੀਦਾ ਵੀ ਜਿੱਥੇ ਸਾਰੇ ਇਕੱਠੇ ਹੋ ਜਾਈਏ ਸਾਡੇ ਕੋਲ ਕੋਈ ਐਸਾ ਤਰੀਕਾ ਕਰ ਨਹੀਂਗਾ ਵੀ ਜੇ ਕੋਈ ਅਸੀਂ ਕੋਈ ਫੈਸਲਾ ਲੈਣਾ ਹੈ ਕੋਈ ਮਤਾ ਪਕਾਉਣਾ ਹੈ ਜਾਂ ਕੋਈ ਐ ਐਸੀ ਭੀੜ ਪੈਂਦੀ ਏ ਤੇ ਉਹਦੇ ਨਾਲ ਟੈਕਲ ਕਿਦਾਂ ਕਰਨਾ ਹੈ ਸਾਡੇ ਕੋਲ ਕੋਈ ਪਲੈਟਫਾਰਮ ਨਹੀਂਗਾ ਜਿੱਤੇ ਇਕੱਠੇ ਹੋਈਏ ਤੇ ਇਹ ਚੀਜ਼ ਬਾਰੇ ਸਾਰੀ ਲੀਡਰਸ਼ਿਪ ਨੂੰ ਜਿੰਨੇ ਭਾਵੇਂ ਉਹ ਬਾਬੇਕਾਰਸੇ ਵਾਲੇ ਆ ਚਾਹੇ ਕੋਈ ਨਿਹੰਗ ਸਿੰਘ ਜਥੇਬੰਦੀਆਂ ਆਵਾ ਜਾਂ ਕੋਈ ਮੀਡੀਆ ਦੇ ਉੱਪਰ ਕੋਈ ਪ੍ਰਚਾਰ ਕਰਦੇ ਆ ਜਾਂ ਕੋਈ ਆਪਣਾ ਬਾਹਰ ਗੁਰੂ ਘਰਾਂ ਦੇ ਵਿੱਚ ਜਥੇਦਾਰ ਆ ਜਾਂ ਕੋਈ ਪ੍ਰਬੰਧਕ ਕਮੇਟੀਆਂ ਦੇ ਆ ਤੇ ਜਾਂ ਕੋਈ ਕਲਮ ਨਾ ਲਿਖਦਾ ਵਾ ਤੇ ਜਾਂ ਕੋਈ ਹਥਿਆਰ ਬੰਦਿਆ ਵੀ ਸਾਨੂੰ ਸਾਰਿਆਂ ਨੂੰ ਕੋਈ ਇੱਕ ਐਸਾ ਪਲੈਟਫਾਰਮ ਬਣਾਉਣਾ ਚਾਹੀਦਾ ਬਣਾਉਣਾ ਪੈਣਾ ਮੈਂ ਤੇ ਬਣਾਉਣਾ ਚਾਹੀਦਾ ਵਾ ਜੀ ਜਿਹਦੇ ਉੱਤੇ ਅਸੀਂ ਆਪਣੀ ਰਹਿਤ ਰੱਖ ਸਕੀਏ ਵੀ ਸਾਡੀ ਐਸਮੇ ਵੀ ਸਾਡੀ ਕੀ ਸਥਿਤੀ ਆ ਤੇ ਅੱਗੇ ਅਸੀਂ ਕੀ ਕਰਨਾ ਵਾ ਤੇ ਇਹਦੇ ਵਾਸਤੇ ਇਹ ਇਹ ਬੜਾ ਗੰਭੀਰ ਮਸਲਾ ਵਾ ਤੇ ਇਹ ਇਹ ਮਸਲੇ ਨੂੰ ਹੱਲ ਕਰਾਂਗੇ ਤੇ ਫੇਰ ਹੀ ਕੋ ਅੱਗੇ ਸਾਡੇ ਕੋ ਕੋਈ ਹੱਠੀ ਘੱਟ ਸਕਦੇ ਆ ਨਹੀਂ ਤੇ ਅਸੀਂ ਉਹੀ ਕੰਮ ਤੇ ਰਹਿ ਜਾਣਾ ਵਾ ਜੋਗੇ ਸਾਡੇ ਨਾਲ ਹੋਇਆ ਵਾ ਜੋ 47 ਵੇਲੇ ਅਸੀਂ ਕਹਾਂ ਉਦੋਂ ਦੇ 47 ਦੇ ਖੁੰਝੇ ਤੇ ਤੁਸੀਂ ਦੇਖ ਲਓ 80 ਸਾਲ ਹੋ ਗਏ ਆ ਤੇ ਹੁਣ ਇਹ ਜੇ ਐਰ ਕਾ ਸਮਾਂ ਖੁੰਝ ਗਿਆ ਨਾ ਤੇ ਬੇਪਤਾ ਨਹੀਂ ਪੀੜੀਆਂ ਲੰਘ ਜਾਣੀਆਂ ਤੇ ਮੇਰੀ ਬੇਨਤੀ ਆ ਸਿੱਖ ਲੀਡਰਸ਼ਿਪ ਨੂੰ ਵੀ ਕੋਈ ਪਲੈਟਫਾਰਮ ਬਣਾਓ ਤੇ ਜਿੱਥੇ ਇਕੱਠੇ ਹੋਈਏ ਤੇ ਜਿਹੜੇ ਅਸੀਂ ਨਹੀਂ ਕਹਿੰਦੇ ਵੀ ਕੋਈ ਸਾਡੇ ਅਸੀਂ ਨਾ ਕਿਹਦੇ ਤਰੀਕੇ ਦੇ ਨਾਲ ਚੱਲਣਾ ਤੇ ਨਾ ਕੋਈ ਸਾਡੇ ਤਰੀਕੇ ਨਾਲ ਚੱਲੇ ਸਾਰੋ ਆ ਜਿਹਨੂੰ ਜੋ ਤਰੀਕਾ ਲੱਗਦਾ ਹੈ ਨਾ ਜਿਹੜਾ ਕੋ ਸੰਘਰਸ਼ ਕਰ ਰਿਹਾ ਹੈ ਆਪਣੇ ਤਰੀਕੇ ਨਾਲ ਉਸੇ ਉਹਦੇ ਉੱਤੇ ਹੀ ਰਵੇ ਆਪਣੇ ਤਰੀਕੇ ਕਰ ਦਿੱਤੇ ਐ ਕਿ ਕੋਈ ਕਿਸੇ ਦੇ ਉੱਪਰ ਧੋਪੇ ਨਾ ਪਰ ਘਟੂ ਘਟ ਇੱਕ ਪਲੇਟਫਾਰਮ ਬਣਾਇਆ ਜਾਵੇ ਜਿਹਦੇ ਉੱਤੇ ਸਾਰੀ ਕਾਮ ਇਕੱਠੀ ਹੋਵੇ ਵੀ ਜੇ ਕੋ ਮਤਾ ਪਕਾਉਣਾ ਵਾ ਜੇ ਕੋ ਮਸਲਾ ਚੁਕਣਾ ਜੇ ਕੋ ਮਸਲੇ ਦਾ ਹੱਲ ਕਰਨਾ ਵਾ ਤੇ ਉਹ ਸਾਡੇ ਕੋਲ ਇੱਕ ਪਲੇਟਫਾਰਮ ਹੋਣਾ ਚਾਹੀਦਾ ਵਾ ਤੇ ਇਹ ਬੇਨਤੀ ਆ ਇਹਦਾ ਜਿਹੜੇ ਬੁੱਧੀਜੀਵੀ ਹੈਗੇ ਆ ਸਿੱਖ ਵੀ ਉਹ ਇਸ ਚੀਜ਼ ਇਸ ਮਸਲੇ ਤੇ ਵਿਚਾਰ ਕਰਨ ਤੇ ਇਹਦਾ ਕੋਈ ਹੱਲ ਲੱਭਿਆ ਜਾਵੇ ਵਾਇਗੁਰੂ ਜੀ ਕਾ ਖਾਲਸਾ ਵਾਇਗੁਰੂ ਜੀ ਕੀ ਫਤਿਹ